ਹਾਂਜੀ, ਅੱਜ ਪਹੁੰਚੇ ਹਾਂ ਜੀ ਪਿੰਡ ਦੁੱਲਮਾ, ਜ਼ਿਲ੍ਹਾ ਮਲੇਰਕੋਟਲਾ, ਨੇੜੇ ਸਨੌੜ ਜੀ। ਵੀਰਾ ਇੱਕ ਆਪਣੇ ਨਾਲ ਨਾ ਲੋੜਵੰਦ ਪਰਿਵਾਰ ਕੋਲੇ ਪਹੁੰਚੇ ਹਾਂ ਜੀ। ਆਪਾਂ ਨਾ ਪਿਛਲੇ ਮਹੀਨੇ ਇੱਕ ਛਬੀਲ ਲਾਈ ਸੀ ਪਾਣੀ ਦੀ, ਜਿਹਦੇ ਵਿੱਚ ਆਪਾਂ ਕਿਹਾ ਸੀ ਵੀ ਜਿਹੜਾ ਰਾਸ਼ੀ ਬਚੂਗੀ ਆਪਾਂ ਲੋੜਵੰਦ ਪਰਿਵਾਰ ਨੂੰ ਦੇਣੀ ਆ। ਉਹ ਰਾਸ਼ੀ ਇੱਕ ਗੁੱਡੀਆਂ ਦੇ ਜਿਹੜਾ ਪਿਤਾ ਦਾ ਇਲਾਜ ਦੇ ਲਈ ਆਪਾਂ ਇਕੱਠੀ ਕਰੀ ਸੀਗੀ। ਜਦ ਕਿ ਉਹ ਪਰਿਵਾਰ ਨਾਲ ਆਪਣੇ ਸੰਪਰਕ ਕਰਿਆ ਤਾਂ ਉਹ ਜਿਹੜਾ ਪਰਿਵਾਰ ਉਹਦਾ ਇਲਾਜ ਹੋ ਚੁੱਕਿਆ ਸੀ ਤੇ ਮਾਇਆ ਜਿਹੜੀ ਉਹਨਾਂ ਕੋਲੇ ਲੋੜ ਤੋਂ ਮਤਲਬ ਜਿੰਨੀ ਸੀਗੀ ਪੂਰੀ ਹੋ ਚੁੱਕੀ ਸੀ ਤੇ ਉਹ ਪਰਿਵਾਰ ਵੱਲੋਂ ਜਵਾਬ ਦਿੱਤਾ ਗਿਆ ਸੀਗਾ ਜੀ। ਸੋ ਆਪਾਂ ਅੱਜ ਪਿੰਡ ਦੁੱਲਮਾ, ਜ਼ਿਲ੍ਹਾ ਮਲੇਰਕੋਟਲਾ ਦੇ ਇੱਕ ਲੋੜਵੰਦ ਪਰਿਵਾਰ ਨੂੰ ਤੱਕ ਪਹੁੰਚ ਕਰੀ ਆ। ਵੀਰਾ ਮੇਰੇ ਬਰਾਬਰ ਬੈਠਾ ਜੀ, ਜਿਹੜਾ ਕਿ ਲੇਬਰ ਦਾ ਕੰਮ ਕਰਦੇ ਨੇ। ਇਹਨਾਂ ਦੇ ਨਾ ਦੋ ਹਜ਼ਾਰ ਚੌਵੀ ਅੱਠ ਮਹੀਨੇ ਦੇ ਵਿੱਚ ਮਲੇਰਕੋਟਲੇ ਤੋਂ ਵਾਪਸੀ ਦੇ ਦੌਰਾਨ ਜੀ, ਮਲੇਰਕੋਟਲੇ ਤੋਂ ਆਉਂਦੇ ਸਮੇਂ ਮੋਟਰਸਾਈਕਲ ਦੀ ਬੈਕ ਸਾਈਡ ਕਿਸੇ ਗੱਡੀ ਨੇ ਜਿਹੜੀ ਟੱਕਰ ਮਾਰਤੀ ਸੀਗੀ ਜੀ, ਜਿਹਦੇ ਕਰਕੇ ਵੀਰਾ ਜਿਹੜਾ ਇੱਕ ਤਾਂ ਕੰਮ ਤੋਂ ਨਕਾਰ ਤੇ ਜ਼ਬਰਦਸਤ ਦੀ ਸੱਟ ਉਹ ਵੱਜ ਗਈ, ਹੰਸ ਬਾਈ ਦਾ ਟੁੱਟ ਗਿਆ ਸੀਗਾ। ਆਹ ਸਾਈਡ ਤੁਸੀਂ ਆਹ ਦੇਖ ਸਕਦੇ ਹੋ, ਸਿਰ ਦੇ ਟਾਂਕੇ ਆ, ਜਿਹੜਾ ਹਾਲਾਤ ਨੇ ਜਿਹੜੇ ਕਾਫੀ ਜਾਣ ਦੀ ਚਿੰਤਾਜਨਕ ਸੀਗੇ। ਪਰਿਵਾਰ ਆ ਜਿਹੜਾ ਉਹ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਆ। ਜਿੰਨਾ ਕੁ ਸੀਗਾ ਇਹਨਾਂ ਕੋਲੇ ਆਪਣੀ ਪੂੰਜੀ ਸੀਗੀ ਜਾਂ ਫੜ ਤੜ ਕੇ ਇਹਨਾਂ ਨੇ ਵੀਰੇ ਦਾ ਇਲਾਜ ਕਰਵਾਇਆ ਤੇ ਚੰਡੀਗੜ੍ਹ ਤੋਂ ਇਲਾਜ ਚੱਲਿਆ ਵੀਰੇ ਦਾ, ਰਿਪੋਰਟਾਂ ਪਈਆਂ ਨੇ ਜਿੰਨੀ ਕਿ ਹਿੰਮਤ ਸੀਗੀ। ਤੇ ਪਿੰਡ ਦੁੱਲਮਾ ਪਿੰਡ ਦੁੱਲਮਾ ਦੀ ਜਿਹੜੀ ਸੰਗਤ ਆ ਉਹਨਾਂ ਦਾ ਧੰਨਵਾਦ ਆ, ਕਿਉਂਕਿ ਉਹਨਾਂ ਨੇ ਬੜਾ ਉਪਰਾਲਾ ਕਰਕੇ ਜਿੰਨੀ ਹੋ ਸਕੀ ਵੀਰੇ ਕਹਿੰਦਾ ਵੀ ਸਾਡੀ ਮਦਦ ਕਰੀ। ਵੀਰੇ ਦਾ ਨਾਮ ਆ ਜੀ ਸੋਢੀ ਸਿੰਘ, ਉਮਰ ਆ ਜੀ ਤਕਰੀਬਨ ਬਾਈ ਤੇਈ ਸਾਲ। ਵੀਰੇ ਦੇ ਛੋਟੇ ਛੋਟੇ ਬੱਚੇ ਨੇ। ਕੰਮ ਇਸ ਟਾਈਮ ਵੀਰਾ ਬਿਲਕੁਲ ਨਹੀਂ ਕਰ ਰਿਹਾ ਕਿਉਂਕਿ ਹਜੇ ਰੈਸਟ ਦੱਸੀ ਆ, ਇਲਾਜ ਆ ਜਿਹੜਾ ਉਹ ਚੱਲ ਰਿਹਾ। ਵੀਰੇ ਦਾ ਭਰਾ ਗਾ, ਉਹ ਵੀ ਹਲਵਾਈ ਆ। ਵੀਰਾ ਕੰਮਕਾਰ ਕਰਕੇ ਆਪਣਾ ਪਰਿਵਾਰ ਜਿਹੜਾ ਚਲਾ ਰਿਹਾ ਤੇ ਜਿੰਨੀ ਕੁ ਹੋ ਸਕੇ ਉਹ ਵੀਰੇ ਦੀ ਮਦਦ ਕਰ ਰਿਹਾ। ਸੋ ਇੱਕ ਤਾਂ ਜਿਹੜਾ ਵੀਡੀਓ ਵਿੱਚ ਅਕਾਊਂਟ ਨੰਬਰ ਆਪਣਾ ਚੱਲ ਰਿਹਾ ਜੀ, ਇਹ ਅਕਾਊਂਟ ਦੇ ਕੋਈ ਵੀ ਜਿਹੜਾ ਸੇਵਾ ਕਰਨੀ ਚਾਹੁੰਦਾ ਪਰਿਵਾਰ ਦੀ, ਤਿਲ ਫੁੱਲ ਸੌ, ਪੰਜਾਹ, ਦੋ ਸੌ, ਕੋਈ ਐਨ ਆਰ ਆਈ ਵੀਰ ਕੋਈ ਇੱਧਰ ਬੈਠੇ ਹੋ ਤਾਂ ਕਿਰਪਾ ਕਰਕੇ ਮਦਦ ਜ਼ਰੂਰ ਕਰਿਓ, ਕਿਉਂਕਿ ਜਿਹੜੇ ਬੱਚੇ ਨੇ ਉਹ ਬਹੁਤ ਛੋਟੇ ਨੇ, ਕਮਾਉਣ ਵਾਲਾ ਵੀਰਾ ਜਿਹੜਾ ਉਹ ਇਸ ਟਾਈਮ ਜਿਹੜਾ ਬੈੱਡ ਤੇ ਹੋ ਚੁੱਕਿਆ। ਸੋ ਇੱਕ ਤਾਂ ਇਹ ਬੇਨਤੀ ਆ। ਦੂਸਰੀ ਜਿਹੜੀ ਸੇਵਾ ਜੀ ਸੰਗਤ ਵੱਲੋਂ ਮਾਇਆ ਇਕੱਠੀ ਹੋਈ ਸੀਗੀ ਜੀ, ਉਹਦੇ ਵਿੱਚੋਂ ਪੰਦਰਾਂ ਹਜ਼ਾਰ ਰੁਪਈਆ ਜੀ, ਪੰਦਰਾਂ ਹਜ਼ਾਰ ਰੁਪਏ ਦੀ ਰਾਸ਼ੀ ਆ ਜਿਹੜੀ ਆਪਾਂ ਪਰਿਵਾਰ ਨੂੰ ਅੱਜ ਦੇ ਕੇ ਚੱਲੇ ਹਾਂ ਜੀ ਇਲਾਜ ਦੇ ਲਈ। ਵੀਰੇ ਜਿਹੜੀ ਮਦਦ ਹੋ ਸਕੇ ਤੁਸੀਂ ਵੀ ਕੋਸ਼ਿਸ਼ ਕਰਨੀ ਆ ਕਿ ਜਿਹੜਾ ਵੀਰਾ ਸੋਢੀ ਸਿੰਘ ਜਿਹੜਾ ਤੁਸੀਂ ਦੇਖ ਸਕਦੇ ਹੋ, ਸੇਵਕ ਜ਼ੂਮ ਕਰਕੇ ਵੀਰੇ ਦਿਖਾ ਦੀ ਥੋੜਾ ਜਿਹਾ, ਸਿਰ ਤੇ ਜਿਹੜੇ ਟਾਂਕੇ ਨੇ ਇਸ ਟਾਈਮ ਲੱਗੇ ਹੋਏ ਨੇ ਜਿਹੜੇ ਖੋਲਣੇ ਨੇ। ਇਸ ਤੋਂ ਇਲਾਵਾ ਆ ਜਿਹੜਾ ਪਾਸਾ ਜਿਵੇਂ ਆਪਾਂ ਕਹਿ ਦਈਏ ਟੁੱਟ ਗਿਆ ਸੀਗਾ ਹੰਸ ਵੀਰ ਦਾ, ਆਹ ਸਾਰੀ ਸਾਈਡ ਆ ਜਿਹੜੀ ਇਹ ਕੰਮ ਨਹੀਂ ਕਰ ਰਹੀ ਇੱਕ ਤਰ੍ਹਾਂ ਦੇ ਨਾਲ। ਜਿਹੜਾ ਇਲਾਜ ਆ ਉਹ ਕਾਫੀ ਲੰਬਾ ਜਾਣਾ, ਕਾਫੀ ਮਹਿੰਗਾ ਹੋਣਾ। ਸੋ ਸਾਰੇ ਦਾਨੀ ਵੀਰਾਂ ਨੂੰ ਬੇਨਤੀ ਆ ਵੀ ਪਰਿਵਾਰ ਦੀ ਜਿਹੜਾ ਅਕਾਊਂਟ ਨੰਬਰ ਚੱਲ ਰਿਹਾ, ਨਾਲ ਤੁਹਾਨੂੰ ਫੋਨ ਨੰਬਰ ਦਿੱਤਾ ਹੋਇਆ ਜੀ, ਕੰਟੈਕਟ ਕਰਕੇ ਪਰਿਵਾਰ ਦੇ ਹਾਲਾਤ ਜਿਹੜੇ ਉਹ ਪੁੱਛ ਕੇ ਤੁਸੀਂ ਮਦਦ ਕਰ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਸਾਡੇ ਵੱਲੋਂ ਵੀਰੇ ਆਹ ਸੇਵਾ ਪੰਦਰਾਂ ਹਜ਼ਾਰ ਸੰਗਤ ਵੱਲੋਂ ਆਈ ਸੀਗੀ ਜੀ, ਇਹ ਵੀਰੇ ਪ੍ਰਵਾਨ ਕਰ ਲਿਓ ਜੀ।
ਠੀਕ ਹੈ ਜੀ। ਤੇ ਸੋਢੀ ਸਿੰਘ ਨਾਮ ਆ, ਪਿੰਡ ਦੁਲਮਾ। ਵੀਰਾ ਧੰਨਵਾਦ ਕਹਿੰਦਾ ਕਰਦਾ ਜੀ, ਪਿੰਡ ਜਿਹੜਾ ਪਿੰਡ ਦੀ ਸੰਗਤ ਵੱਲੋਂ ਬਹੁਤ ਜਿਹੜੀ ਸੇਵਾ ਹੋਈ ਆ। ਤੇ ਸਾਨੂੰ ਵੀਰੇ ਨੇ ਦੱਸਿਆ ਕਰਮਦੀਨ ਵੀਰਾ ਹਲਵਾਈ ਦਾ ਕੰਮ ਕਰਦਾ, ਤੇ ਅਸੀਂ ਜਿਉਂ-ਜਿਉਂ ਪਤਾ ਕਰ ਰਹੇ ਸੀਗੇ ਕਿ ਲੋੜ ਪਰ ਪਰਿਵਾਰ ਤੱਕ ਜਿਹੜੀ ਲੋੜਵੰਦ ਤੱਕ ਮਾਇਆ ਪਹੁੰਚੇ, ਸੋ ਸਾਨੂੰ ਇਹ ਵੀਰਾ ਲੋੜਵੰਦ ਪਰਿਵਾਰ ਮਿਲਿਆ। ਅੱਜ ਅਸੀਂ ਇਹ ਮਾਇਆ ਦੇਣ ਲਈ ਪਹੁੰਚੇ। ਪੰਦਰਾਂ ਹਜ਼ਾਰ ਰੁਪਈਆ ਵੀਰੇ ਨੂੰ ਅਸੀਂ ਸੰਗਤ ਵੱਲੋਂ ਜਿਹੜੀ ਇਕੱਠੀ ਹੋਈ ਮਾਇਆ ਦੇ ਚੱਲੇ ਆ ਜੀ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀਰੇ ਦੀ ਮਦਦ ਜ਼ਰੂਰ ਕਰਿਓ। ਤੇ ਵੀਰੇ ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਬਸ ਵੀਰੇ ਵੱਲੋਂ ਬਸ ਇਹੀ ਬੇਨਤੀਆਂ ਨੇ ਇਸ ਪਰਿਵਾਰ ਵੱਲੋਂ ਵੀ ਹਜੇ ਜਿਹੜਾ ਇਲਾਜ ਦੇ ਲਈ ਆ ਪੈਸਾ ਕਾਫੀ ਲੱਗਣਾ, ਸੋ ਕਿਰਪਾ ਕਰਕੇ ਸੌ, ਪੰਜਾਹ, ਦੋ ਸੌ ਜੋ ਵੀ ਮਦਦ ਕਰਨੀ ਚਾਹੁੰਦਾ ਸੋ ਵੀਰੇ ਦੇ ਪਰਿਵਾਰ ਨਾਲ ਸੰਪਰਕ ਕਰੇ ਜੀ। ਤੇ ਜਿਹੜਾ ਅਕਾਊਂਟ ਨੰਬਰ ਚੱਲ ਰਿਹਾ ਇਹਦੇ ਨਾਲ ਨਾਲ ਵੀਰਾ ਕਰਮਦੀਨ ਆ ਜਿਹੜਾ, ਇਹਦੇ ਵੱਲੋਂ ਹਜ਼ਾਰ ਰੁਪਏ ਦੀ ਸੇਵਾ ਹੁਣੀ ਵੀਰੇ ਨੇ ਦਿੱਤੀ ਆ। ਇਸ ਤੋਂ ਇਲਾਵਾ ਡਾਕਟਰ ਕੁਲਦੀਪ ਜਿਹੜੇ ਕਿ ਵੈਟਰਨਰੀ ਡਾਕਟਰ ਨੇ, ਉਹਨਾਂ ਵੱਲੋਂ ਵੀਰੇ ਦੀ ਮਦਦ ਲਈ ਇੱਕ ਹਜ਼ਾਰ ਰੁਪਇਆ ਭੇਜਿਆ ਜੀ। ਦੋ ਹਜ਼ਾਰ ਰੁਪਇਆ ਪਾਉ ਐਡ ਕਰਤਾ। ਕੁੱਲ ਜਿਹੜੀ ਰਾਸ਼ੀ ਆਪਾਂ ਸਤਾਰਾਂ ਹਜ਼ਾਰ ਰੁਪਇਆ ਪਰਿਵਾਰ ਨੂੰ ਦੇ ਚੱਲੇ ਹਾਂ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਤਾਂ ਕਿ ਲੋੜਵੰਦ ਪਰਿਵਾਰ ਜਿਹੜੀ ਪੁਕਾਰ ਆ ਉਹ ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ ਤੇ ਪਰਿਵਾਰ ਦੀ ਮਦਦ ਹੋ ਸਕੇ ਜੀ। ਧੰਨਵਾਦ ਜੀ।